ਦਾ ਹਟ ਜਾਂਦੇ ਨੇ। ਬਾਕੀ ਤਾਂ ਸ਼ਰਧਾ ਨਾਲ ਜਿਹੜਾ ਕੁਛ ਆਉਂਦਾ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਹਾਂ, ਬੜੇ ਲੋਕ ਆ ਜਿਨ੍ਹਾਂ ਦੇ ਪਹਿਲੇ ਬੱਚੇ ਹੁੰਦੇ ਨੇ, ਉਹ ਵੀ ਇੱਥੇ ਆ ਕੇ ਉਹ ਨਿੰਮ ਦਾ ਕੀ ਪੰਜਾਬੀ 'ਚ ਬਾਂਦਰ ਵਾਲਾ ਜਿਹਾ।
ਸੁੱਖਿਆ ਹੋਇਆ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ ਅੱਜ ਦੇ ਦਿਨ ਇੱਥੇ ਚੌਂਕੀ ਭਰ ਕੇ ਬਾਬਾ ਜੀ ਦੇ ਨੂਣ ਤੇ ਝਾੜੂ ਜਾਂ ਮੌਕੇ ਵਗੈਰਾ ਉਹ ਇੱਥੇ ਅੱਜ ਫਿਰ ਚਾੜ੍ਹ ਕੇ ਜਾਂਦੇ ਆ। ਅੱਜ ਡਾਕਟਰਾਂ ਤੋਂ ਕਈ ਵਾਰ ਕਟਾਏ ਵੀ ਸੀਗੇ ਤੇ ਬਾਈ ਉਹ ਦੁਬਾਰੇ ਫੇਰ ਹੋ ਜਾਂਦੇ ਸੀ। ਉਹਨੇ ਉੱਥੇ ਇੱਕ ਲੱਤ ਦੇ ਭਾਰ ਖੜ੍ਹ ਕੇ ਰਾੜਾ ਸਾਹਿਬ ਕਾਲਜ 'ਚ ਸੁੱਖਿਆ ਸੀਗਾ ਬਾਈ।
ਇਹ ਵਾਕਿਆ ਹੀ ਪੱਕੀ ਗੱਲ ਆ, ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ, ਲੋਕ ਇਹੋ ਜਿਹੀਆਂ ਚੀਜ਼ਾਂ ਮੰਗਦੇ ਨੇ ਸਾਡੇ ਕੋਲ ਆ ਕੇ, ਚਾਂਦੀ ਦੀ ਚਮੜੀ ਦੇ ਦਿਓ, ਮੌਕਾ ਦੇ ਦਿਓ, ਜੂੰ ਦੇ ਦਿਓ, ਮਤਲਬ ਲੋਕ ਜਿਹੇ ਦੇ ਮਨ ਦੀ ਭਾਵਨਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪਿੰਡ ਖਾਨਪੁਰ ਦੇ ਵਿੱਚ ਮੌਜੂਦ ਹਾਂ। Punjab Di gall ਕਰ ਲਈਏ, ਗੁਰੂਆਂ ਪੀਰਾਂ ਦੇ ਨਾਮ ਤੇ ਹਮੇਸ਼ਾ ਮੇਲੇ ਲੱਗਦੇ ਰਹਿੰਦੇ ਨੇ। ਪਿੰਡ ਖਾਨਪੁਰ ਦੇ ਵਿੱਚ ਅੱਜ ਬਾਬਾ ਰਾਮ ਸਿੰਘ ਜੋਗੀ ਪੀਰ ਦੀ ਯਾਦ ਵਿੱਚ ਅੱਜ ਮੇਲਾ ਲਗਾਇਆ ਜਾ ਰਿਹਾ ਹੈ। ਪਿੰਡ ਖਾਨਪੁਰ ਦੇ ਵਿੱਚ ਕੀ ਵਿਲੱਖਣ ਇਤਿਹਾਸ ਆ, ਜਾਣੂ ਕਰਵਾਉਂਦੇ ਆ ਤੁਹਾਨੂੰ। ਸਰਪੰਚ ਸਾਹਿਬ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਮੇਲਾ ਲਗਾਇਆ ਜਾ ਰਿਹਾ ਬਾਬਾ ਰਾਮ ਜੋਗੀ ਪੀਰ ਦੀ ਯਾਦ ਵਿੱਚ, ਕੀ ਇਤਿਹਾਸ ਆ ਇਸ ਜਗ੍ਹਾ ਦਾ, ਸਾਨੂੰ ਜ਼ਰੂਰ ਦੱਸਿਓ।
ਇਹ ਸਾਡਾ ਖਾਨਪੁਰ ਮੇਲਾ ਭਾਦੋਂ ਦੀ ਚੌਥ ਨੂੰ ਲੱਗਦਾ ਤੇ ਤਕਰੀਬਨ ਜਿੱਦਾਂ ਪਿੰਡ ਬੰਨਿਆ ਪਹਿਲਾਂ ਤੋਂ ਲੱਗਦਾ, ਜਿੱਥੇ ਸਾਡੇ ਚਹਿਲ ਗੋਤ ਨਾਲ ਸੰਬੰਧਿਤ ਲੋਕ ਨੇ, ਸਾਰੇ ਬਾਬਾ ਜੋਗੀ ਪੀਰ ਨੂੰ ਮੰਨਦੇ ਨੇ। ਬੜੇ ਧੂਮ ਧਾਮ ਨਾਲ ਮਨਾਇਆ ਜਾਂਦਾ ਇੱਕ ਮੇਲਾ। ਐਤਕੀ ਮੀਂਹ ਦੀ ਭੇਟ ਚੜ੍ਹਨ ਕਰਕੇ ਕੁਸ਼ਤੀਆਂ ਨਹੀਂ ਹੋ ਸਕੀਆਂ, ਕੁਸ਼ਤੀਆਂ 8 ਦਿਨ ਬਾਅਦ ਕਰਾਵਾਂਗੇ। ਤੇ
ਇੱਥੇ ਜਿਹੜੀ ਕੋਈ ਸੁੱਖਣਾ ਸੁੱਖਣੇ ਪੂਰੀ ਹੁੰਦੀ ਹੈ, ਇੱਥੇ ਫੇਰੇ ਵੀ ਬੰਨੇ ਹੋਏ ਨੇ। ਇੱਥੇ ਕਹਿੰਦੇ ਜੇ ਕਿਸੇ ਦੇ ਮੌਕੇ ਨਿਕਲੇ ਹੋਣ, ਦੁਨੀਆ ਭਰ ਤੋਂ, ਪੰਜਾਬ ਭਰ ਤੋਂ ਇੱਥੇ ਪਹੁੰਚਦੇ ਨੇ ਲੋਕ।
ਸੁੱਖਾਂ ਪੂਰੀਆਂ ਹੁੰਦੀਆਂ।
ਕੀ ਕੀ ਚੜਾਇਆ ਜਾਂਦਾ ਫਿਰ ਇੱਥੇ ਚੜਾਵਾ ਪ੍ਰਸ਼ਾਦ ਦੇ ਰੂਪ 'ਚ?
ਇੱਥੇ ਤਕਰੀਬਨ ਜਿਹੜੇ ਉਹ ਮੌਕੇ ਨਿਕਲੇ ਆਉਂਦੇ ਨੇ ਕੁਦਰਤੀ, ਇਹ ਮੌਕਾ ਸੁੱਖ ਲੈਂਦਾ ਬੰਦਾ, ਹਟ ਜਾਂਦੇ ਨੇ। ਬਾਕੀ ਤਾਂ ਸ਼ਰਧਾ ਨਾਲ ਜਿਹੜਾ ਕੁਛ ਆਉਂਦਾ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਹਾਂ, ਬੜੇ ਲੋਕ ਆ ਜਿਨ੍ਹਾਂ ਦੇ ਪਹਿਲੇ ਬੱਚੇ ਹੁੰਦੇ ਨੇ, ਉਹ ਵੀ ਇੱਥੇ ਆ ਕੇ ਉਹ ਨਿੰਮ ਦਾ ਕੀ ਪੰਜਾਬੀ 'ਚ ਬਾਂਦਰ ਵਾਲਾ ਜਿਹਾ ਕਹਿੰਦੇ ਨੇ, ਉਹ ਬੰਨ੍ਹਦੇ ਨੇ। ਬੜਾ ਇਕੱਠ ਹੁੰਦਾ ਇੱਥੇ। ਹਾਂਜੀ।
ਕਦੋਂ ਤੋਂ ਖੋਜ ਹੋਈ ਸੀ ਇਸ ਜਗ੍ਹਾ ਦੀ? ਬਾਬਾ ਜੀ ਇੱਥੇ ਆਏ ਸੀ, ਕਿਹਨਾਂ ਨੇ ਬਣਵਾਇਆ ਸੀਗੇ ਉਹਨਾਂ ਦੀ ਯਾਦ ਵਿੱਚ?
ਦੇਖੋ, ਇਹ ਪੁਰਾਤਨ ਜਗ੍ਹਾ, ਜਿੱਦਾਂ ਪਿੰਡ ਬੰਨਿਆ ਅਸੀਂ ਤਾਂ ਜਦੇ ਮੇਲਾ ਹੀ ਦੇਖਦੇ ਹਾਂ। ਵੈਸੇ ਲੋਕਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਇੱਥੇ, ਜਿੱਥੇ ਸਾਡੇ ਚਹਿਲ ਮੇਨ ਸਾਡੇ ਜੋਗੇ ਰੱਲੇ ਮੇਲਾ ਲੱਗਦਾ, ਅਤੇ ਬਾਕੀ ਜਿੱਥੇ ਸਾਡੇ ਚਹਿਲ ਗੋਤ ਨਾਲ ਸੰਬੰਧਿਤ ਨੇ, ਸਾਰੇ ਪਿੰਡਾਂ 'ਚ ਮੇਲੇ ਲੱਗਦੇ।
ਸਰਪੰਚ ਸਾਹਿਬ, ਇੱਥੇ ਪਰੰਪਰਾ ਚੱਲਦੀ ਹੈ ਇੱਕ ਪਿੰਡ ਦੇ ਵਿੱਚ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕਿਤੇ ਹੋਊ, ਇੱਕ ਝੋਟਾ ਛੱਡਿਆ ਜਾਂਦਾ, ਉਹਦੀ ਕੀ ਹਿਸਟਰੀ ਆ ਜ਼ਰੂਰ ਦੱਸਿਓ।
ਉਹ ਤਾਂ ਜ਼ਿਆਦਾ ਆਪਾਂ ਜਿਵੇਂ ਕਹਿ ਦਈਏ ਪੰਜਾਬੀ 'ਚ ਵੀ ਗੁੱਡੀ ਫੂਕ ਲਈ। ਇਹ ਸਾਡੇ ਪਿੰਡ ਦੇ ਵਿੱਚ 3 ਸਾਲ ਬਾਅਦ ਝੋਟਾ ਦਾਨ ਕਰਦੇ ਨੇ, ਪੰਡਤ ਹਵਨ ਕਰਦਾ, ਚੌਲਾਂ ਦਾ ਜੱਗ ਕਰਦੇ ਆ। ਤਕਰੀਬਨ ਉਹ ਕਹਿੰਦੇ ਹੁੰਦੇ ਨੇ ਵੀ ਮੀਂਹ ਦੀ ਆਸ ਨਾਲ ਕਰਦੇ ਨੇ। ਹਾਂ, ਇਹ ਪੁਰਾਣੀ ਰੀਤ ਆ ਸਾਡੇ, 3 ਸਾਲ ਬਾਅਦ ਅਸੀਂ ਝੋਟਾ ਪੁੰਨ ਕਰਦੇ ਹਾਂ। ਡੰਗਰਾਂ ਨੂੰ ਬਿਮਾਰੀ ਬਮੂਰੀ ਪੈਣ ਤੋਂ, ਜਿਹੜੀ ਮੂੰਹ ਖੁਰ ਦੀ ਬਿਮਾਰੀ ਹੋ ਜਾਂਦੀ ਆ, ਉਹ ਤੋਂ ਫਾਇਦਾ ਰਹਿੰਦਾ। ਕੁਦਰਤੀ ਮੀਂਹ ਮੂੰਹ ਪੈਣ ਦੀਆਂ ਵੀ ਅਰਦਾਸਾਂ ਕਰ ਲੈਂਦੇ ਲੋਕ।
ਬਾਬਾ ਜੀ ਯਾਦ ਵਿੱਚ ਤਿੰਨ ਅਸਥਾਨ ਬਣਾਏ ਗਏ ਨੇ, ਤਿੰਨੋਂ ਵੱਖੋ ਵੱਖਰੇ ਨੇ, ਉਹਨਾਂ ਦਾ ਕੀ ਕਨੈਕਸ਼ਨ ਆ ਜੀ, ਉਹ ਕੀ ਅਲੱਗ ਅਲੱਗ?
ਇਹ ਜਿਵੇਂ ਆਪਾਂ ਨਾ ਪਿਓ ਦੇ ਪੁੱਤ ਅੱਡ ਹੋ ਜਾਂਦੇ ਹਾਂ, ਇਸ ਲੋਟ ਜਿਉਂ-ਜਿਉਂ ਨਗਰ ਦੇ ਵਿੱਚ ਜਗ੍ਹਾ ਇੱਕੋ ਹੀ, ਇਹ ਜਗ੍ਹਾ ਇੱਕੋ ਹੀ ਆ ਤਕਰੀਬਨ। ਕਹਿੰਦੇ ਹੁੰਦੇ ਨੇ ਆਪਾਂ ਲੁਧਿਆਣੇ ਜਾਣਾ, ਜਿਹੜੇ ਰਸਤੇ ਮਰਜ਼ੀ ਚਲੇ ਜਾਓ, ਪਰਮੇਸ਼ਰ ਦਾ ਨਾਮ ਲੈਣਾ, ਸਭ ਇੱਕੋ ਹੀ ਜਗ੍ਹਾ ਹੈ। ਹਾਂਜੀ,
ਠੀਕ ਹੈ ਜੀ। ਕਿਸ ਕਿਸ ਤਰੀਕਾ ਨੂੰ ਲੱਗਦਾ ਮੇਲਾ ਇੱਥੇ ਹਰ ਸਾਲ? ਇਸ ਤੋਂ ਜ਼ਿਆਦਾ ਬਾਅਦ ਹੋਰ ਵੀ ਸਮਾਗਮ ਮਨਾਇਆ ਜਾਂਦਾ?
ਇਹ ਅਸੀਂ 2 ਵਾਰ ਮਨਾਉਂਦੇ ਹਾਂ, ਇੱਕ ਚੇਤ ਦੀ ਚੌਥ, ਇੱਕ ਭਾਦੋਂ ਦੀ ਚੌਥ। ਅੰਗਰੇਜ਼ੀ ਤਰੀਕਾਂ ਦਾ ਤਕਰੀਬਨ ਬਦਲਦੀਆਂ ਰਹਿੰਦੀਆਂ ਨੇ। ਇਹ ਜਿਹੜੀ ਦੇਸੀ ਮਹੀਨਿਆਂ ਦੀ ਚੌਥ ਆ, ਇੱਕ ਚੇਤ ਦੀ ਚੌਥ, ਇੱਕ ਭਾਦੋਂ ਦੀ ਚੌਥ। ਅਤੇ ਚੇਤ ਦੀ ਚੌਥ ਨੂੰ ਅਸੀਂ ਛੋਟਾ ਮੇਲਾ ਮਨਾਉਂਦੇ ਹਾਂ, ਅਖੰਡ ਪਾਠ ਕਰਾਉਂਦੇ ਹਾਂ। ਇਹ ਭਾਦੋਂ ਦੀ ਚੌਥ ਨੂੰ ਸਾਡਾ ਵੱਡਾ ਮੇਲਾ ਵਾ।
ਤੇ ਸੇਵਾ ਵੀ ਚੱਲ ਰਹੀ ਆ, ਜੇ ਕਿਸੇ ਨੇ ਸੇਵਾ ਕਰਨੀ ਹੋਵੇ ਕਿਵੇਂ ਸੰਪਰਕ ਕਰ ਸਕਦਾ ਤੁਹਾਡੇ ਨਾਲ, ਕਿੱਥੇ ਮਿਲਿਆ ਜਾ ਸਕਦਾ? ਚਹਿਲ ਗੋਤ ਨਾਲ ਸੰਬੰਧਿਤ ਭਰਾ ਸਾਡੇ ਬਾਹਰੋਂ ਵੀ ਦੇਖਦੇ ਨੇ ਇਹ ਵੀਡੀਓ, ਹੋਰ ਵੀ ਪੰਜਾਬ ਭਰ ਤੋਂ ਦੇਖ ਰਹੇ ਨੇ, ਕਿਵੇਂ ਮਿਲਿਆ ਜਾ ਸਕਦਾ?
ਇਹ ਤਕਰੀਬਨ ਜਿਹੜਾ ਸੁੱਖ ਸੁੱਖਣ ਆਉਂਦਾ, ਉਹ ਪੁੱਛਦਾ ਹੀ ਆ, ਇੱਥੇ ਆ ਕੇ ਸਾਡੇ ਨਾਲ ਸੰਪਰਕ ਕਰਦਾ। ਅਸੀਂ ਉਹਨੂੰ ਮਤਲਬ ਇਹਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਇਸ ਕਰਕੇ ਸੰਪਰਕ ਵਧੀ ਜਾਂਦਾ ਗਾਹਾਂ ਤੇ ਗਾਹਾਂ।
ਹਾਂਜੀ ਬੀਬੀ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਇੱਥੇ?
ਵੀਰ ਜੀ, ਜਿਹੜਾ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦਾ ਪਵਿੱਤਰ ਸਥਾਨ ਨੇ ਇਹ ਵੀਰ ਜੀ, ਜਿੱਥੇ ਜਿੱਥੇ ਚਹਿਲ ਗੋਤ ਨਾਲ ਸੰਬੰਧਿਤ ਲੋਕ ਰਹਿੰਦੇ ਆ, ਉਹ ਹਰ ਪਿੰਡ 'ਚ ਨੇ। ਮੇਨ ਸਾਡਾ ਜਾਣੀ ਜਿਵੇਂ ਆਪਾਂ ਕਹਿ ਦਈਏ ਜੀ ਮਾਨਸੇ ਦੇ ਵਿੱਚ ਜੋਗੇ ਰੱਲੇ ਆ ਜੀ ਭੋਪਾਲ ਦੇ ਨਾਲ। ਅੱਜ ਦੇ ਦਿਨ ਜਿੱਥੇ ਜਿੱਥੇ ਵੀ ਚਹਿਲ ਗੋਤ ਆ, ਬਾਬਾ ਜੋਗੀ ਪੀਰ ਦੀ ਜਗ੍ਹਾ ਵਾ, ਹਰ ਜਗ੍ਹਾ ਦੇ ਉੱਤੇ ਮੇਲੇ ਲੱਗੇ ਹੋਏ ਨੇ ਜੀ। ਅਤੇ ਜਿਨ੍ਹਾਂ ਦੀਆਂ ਸੁੱਖਾਂ ਮੰਨ ਲਓ ਕਿਸੇ ਦੇ ਮੌਕੇ ਨੇ ਜਾਂ ਕਿਸੇ ਦੇ ਘਰੇ ਸੱਪ ਆਉਂਦੇ ਨੇ ਜਾਂ ਕਿਸੇ ਨੇ ਔਲਾਦ ਬਾਰੇ ਸੁੱਖਿਆ ਹੋਇਆ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ ਅੱਜ ਦੇ ਦਿਨ ਇੱਥੇ ਚੌਂਕੀ ਭਰ ਕੇ ਬਾਬਾ ਜੀ ਦੇ ਨੂਣ ਅਤੇ ਝਾੜੂ ਜਾਂ ਮੌਕੇ ਵਗੈਰਾ ਉਹ ਇੱਥੇ ਅੱਜ ਫਿਰ ਚਾੜ੍ਹ ਕੇ ਜਾਂਦੇ ਅੱਜ ਦੇ ਦਿਨ।
ਤਾਂ ਕਹਿੰਦੇ ਜਿਹੜੇ ਡਾਕਟਰਾਂ ਤੋਂ ਇਲਾਜ ਨਹੀਂ ਹੁੰਦੇ, ਡਾਕਟਰਾਂ ਤੋਂ ਨਹੀਂ ਸਹੀ ਹੁੰਦੇ, ਇੱਥੇ ਬਾਬਾ ਜੀ ਦੇ ਨਾਲ ਕੋਈ ਸ਼ਰਧਾ ਨਾਲ ਆ ਜਾਵੇ ਉਹ ਇਲਾਜ ਹੋ ਜਾਂਦਾ।
ਹਾਂਜੀ ਬਾਈ, ਸਹੀ ਆ ਬਾਈ, ਗੱਲ ਇਹ ਸਹੀ ਆ। ਮੇਰੇ ਨਾਲ ਨਾ ਰਾਮਗੜ੍ਹ ਸਰਦਾਰਾਂ ਤੋਂ ਮੁੰਡਾ ਰਾੜਾ ਸਾਹਿਬ ਕਾਲਜ ਪੜ੍ਹਦਾ ਸੀ, ਉਹਦੇ ਮੌਕੇ ਹੋਏ ਹੋਏ ਸੀਗੇ, ਉਹਨੇ ਡਾਕਟਰਾਂ ਤੋਂ ਕਈ ਵਾਰ ਕਟਾਏ ਵੀ ਸੀਗੇ ਅਤੇ ਬਾਈ ਉਹ ਦੁਬਾਰੇ ਫੇਰ ਹੋ ਜਾਂਦੇ ਸੀ।
ਉਹਨੇ ਉੱਥੇ ਇੱਕ ਲੱਤ ਦੇ ਭਾਰ ਖੜ੍ਹ ਕੇ ਰਾੜਾ ਸਾਹਿਬ ਕਾਲਜ 'ਚ ਸੁੱਖਿਆ ਸੀਗਾ ਬਾਈ, 15 ਦਿਨਾਂ ਬਾਅਦ ਉਹਦੇ ਮੌਕੇ ਗਾਇਬ ਹੋ ਗਏ ਅਤੇ ਉਰੇ ਆ ਕੇ ਉਹ ਨੂਣ ਦੇ ਝਾੜੂ ਚਾੜ ਕੇ ਗਏ ਸੀ। ਬਾਈ ਬਹੁਤ ਜਾਣੀ ਪਵਿੱਤਰ ਅਤੇ ਸ਼ਕਤੀ ਵਾਲੀ ਜਗ੍ਹਾ ਵਾ। ਅਤੇ ਸਾਡੇ ਜਿੰਨੇ ਜਾਣੀ ਇਹ ਨਹੀਂ ਹੈਗਾ ਇਕੱਲਾ ਚਹਿਲ ਗੋਤ, ਚਹਿਲ ਗੋਤ ਤੋਂ ਬਿਨਾਂ ਵੀ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੋਈਆਂ ਨੇ, ਅੱਜ ਉਹ ਸਾਰੇ ਇੱਥੇ ਚੌਂਕੀ ਭਰਨ ਆਉਂਦੇ ਆ ਜੀ। ਅੱਜ ਦੇ ਦਿਨ ਹੀ ਉੱਥੇ ਆਪਣੇ ਜੋਗੇ ਰੱਲੇ ਵੀ ਮੇਲਾ ਵਾ, ਅਤੇ ਜਿੱਥੇ ਜਿੱਥੇ ਬਾਬਾ ਜੋਗੀ ਪੀਰ ਦੀ ਜਗ੍ਹਾ ਵਾ, ਜਿਹੜੇ ਜਿਹੜੇ ਪਿੰਡਾਂ 'ਚ ਜਿੱਥੇ ਚਹਿਲ ਗੋਤ ਨੇ, ਉੱਥੇ ਮੇਲੇ ਲੱਗੇ ਹੋਏ ਨੇ ਜੀ।
ਸਰਪੰਚ ਸਾਹਿਬ ਕਹਿੰਦੇ ਜਿਹੜੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਇਹ ਇਲਾਜ ਨਹੀਂ ਹੋਣਾ, ਇੱਥੇ ਸ਼ਰਧਾ ਨਾਲ ਜੇ ਕੋਈ ਸੰਗਤ ਆਉਂਦੀ ਆ, ਮੱਥਾ ਟੇਕਦੀ ਆ, ਸੁੱਖਣਾ ਵੀ ਤਾਂ ਪੂਰੀਆਂ ਹੁੰਦੀਆਂ ਨੇ, ਬਿਮਾਰੀ ਤੋਂ ਵੀ ਰਾਹਤ ਮਿਲ ਜਾਂਦੀ ਆ।
ਇਹ ਵਾਕਿਆ ਹੀ ਪੱਕੀ ਗੱਲ ਆ, ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ, ਲੋਕ ਇਹੋ ਜਿਹੀਆਂ ਚੀਜ਼ਾਂ ਮੰਗਦੇ ਨੇ ਸਾਡੇ ਕੋਲ ਆ ਕੇ, ਚਾਂਦੀ ਦੀ ਚਮੜੀ ਦੇ ਦਿਓ, ਮੌਕਾ ਦੇ ਦਿਓ, ਜੂੰ ਦੇ ਦਿਓ, ਮਤਲਬ ਲੋਕ ਜਿਹੇ ਮਨ ਦੀ ਭਾਵਨਾ ਲੈ ਕੇ ਆਉਂਦਾ, ਤਕਰੀਬਨ ਪੂਰੀਆਂ ਪੂਰੀਆਂ ਹੁੰਦੀਆਂ ਨੇ।
ਸਥਾਨ ਤਾਂ ਬਹੁਤ ਟਾਈਮ ਤੋਂ ਦੇਖ ਰਹੇ ਹਾਂ ਅਸੀਂ ਤਾਂ, ਜੋ ਛੋਟੇ ਹੁੰਦੇ ਦੇਖ ਰਹੇ ਹਾਂ ਜੀ। ਇਹ ਬਾਬਾ ਜੋਗੀ ਪੀਰ ਚਾਹਲ ਪਿੱਛੇ ਜੋਗਾ ਰੱਲਾ ਪਿੰਡ ਦੱਸਿਆ ਜਾਂਦਾ ਜੀ ਇਹਨਾਂ ਦਾ, ਪਿੱਛੇ ਉੱਥੋਂ ਚੱਲਿਆ ਆਉਂਦਾ। ਇੱਥੇ ਵਿਆਹੇ ਵਰੇ ਜੋੜੇ ਆਉਂਦੇ ਆ, ਸੁੱਖਾਂ ਸੁੱਖਣਾ ਦੇ ਪੂਰੀਆਂ ਹੁੰਦੀਆਂ ਨੇ ਜੀ, ਮੌਕੇ ਚੜ੍ਹਦੇ ਆ, ਹੋਰ ਵੀ ਬਹੁਤ ਕੁਛ ਹੁੰਦਾ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬੜੀ ਧੂਮਧਾਮ ਨਾਲ ਇਹ ਮੇਲਾ ਮਨਾਇਆ ਜਾਂਦਾ ਜੀ।
ਜ਼ਰੂਰ ਦੱਸਿਓ, ਇਹ ਸਥਾਨ ਤਿੰਨ ਜਗ੍ਹਾ ਤੇ ਬਣਾਇਆ ਗਿਆ ਇੱਕ ਪਿੰਡ ਦੇ ਵਿੱਚ, ਇਹ ਇਲਾਕਾ ਜਾਂ ਇਕੱਠੇ ਨੇਗੇ?
ਨਹੀਂ, ਉਹ ਸਥਾਨ ਵੀਰੇ ਪੱਤੀਆਂ ਦੇ ਹਿਸਾਬ ਨਾਲ ਬਣੇ ਹੋਏ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੀ ਆ ਪੱਤੀਆਂ ਦੇ ਵਿੱਚ ਚਰਚਾ ਆਮ ਹੁੰਦੀ ਜਾਂਦੀ ਆ, ਉਸੇ ਹਿਸਾਬ ਨਾਲ ਬਣੇ ਹੋਏ ਨੇ। ਇੱਦਾਂ ਕੋਈ ਅਲੱਗ ਵਾਲੀ ਕੋਈ ਚੀਜ਼ ਨਹੀਂ ਹੈਗੀ। ਸਰਦਾ ਵਾ, ਕੋਈ ਉੱਧਰ ਹੀ ਜਾਂਦਾ, ਕੋਈ ਇੱਧਰ ਆਉਂਦਾ, ਸਰਦਾ ਮੁਤਾਬਕ ਜਾਂਦੇ ਆ ਜੀ। ਇਹੋ ਜਿਹੀ ਕੋਈ ਉਹ ਨਹੀਂ ਹੈਗਾ, ਪਿੰਡ 'ਚ ਜਗ੍ਹਾ ਇੱਕ ਆ।
ਅੱਛਾ, ਕਹਿੰਦੇ ਜੇ ਕੋਈ ਇੱਥੇ ਸੁੱਖਣਾ ਸੁੱਖ ਲਵੇ ਪੂਰੀ ਹੋ ਜਾਂਦੀ ਹੈ, ਜਿਵੇਂ ਮੌਕੇ ਦੀ ਗੱਲ ਕਰ ਲਈਏ ਫਿਰ ਪ੍ਰਸ਼ਾਦ ਦੇ ਰੂਪ ਵਿੱਚ ਨਮਕ ਚੜ੍ਹਦਾ, ਝਾੜੂ ਚੜਾ ਕੇ ਜਾਂਦੇ ਲੋਕ।
ਬਿਲਕੁਲ ਜੀ, ਜਿਹੜਾ ਮੌਕਾ ਸੁੱਖਦੇ ਆ ਜਾਂ ਹੋਰ ਵੀ ਆ, ਨਮਕ ਚੜ੍ਹਦਾ, ਝਾੜੂ ਚੜ੍ਹਦਾ ਜੀ, ਚਾਂਦੀ ਦੇ ਮੌਕੇ ਚੜ੍ਹਾਏ ਜਾਂਦੇ ਨੇ, ਉਹ ਸਾਰੇ ਇੱਥੇ ਚੜ੍ਹਦੇ ਆ ਜੀ। ਵਿਆਹੇ ਜੋੜੇ ਚੂਰਮਾ ਲੈ ਕੇ ਆਉਂਦੇ ਆ ਜੀ, ਹੋਰ ਪ੍ਰਸਾਦ ਇਹ ਚੱਲਦਾ ਜੀ। ਭਾਦੋਂ ਦੀ ਚੌਥ ਨੂੰ ਇਹ ਮੇਲਾ ਮਨਾਇਆ ਜਾਂਦਾ ਜੀ।
ਠੀਕ ਆ, ਬੱਚਾ ਨਹੀਂ ਪੈਦਾ ਹੁੰਦਾ ਕਿਸੇ ਦੇ, ਉਹ ਸੁੱਖਣਾ ਸੁੱਖ ਲਵੇ ਫਿਰ ਸਵੇਰੇ ਚੜਾ ਕੇ ਜਾਂਦੇ ਲੋਕ।
ਹਾਂਜੀ, ਸਿਹਰੇ ਚੜਾਉਂਦੇ ਆ ਜੀ, ਤੜਾਗੀਆਂ ਬੰਨ੍ਹਦੇ ਆ। ਇਹ ਵੀਰੇ ਆਮ ਜਿਹੀਆਂ ਗੱਲਾਂ ਨੇ। ਬਹੁਤ ਟਾਈਮ ਹੋ ਗਿਆ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ ਵੀਰੇ, ਦੇਖਿਆ ਆ ਕੇ ਦੱਸਦੇ ਆ ਸੰਗਤ ਵੀ ਹਾਂਜੀ ਸਾਡੀ ਮਨੋਕਾਮਨਾ ਪੂਰੀ ਹੋਈ ਆ ਜੀ, ਦੱਸਦੇ ਆ ਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੋਈ ਮਨਾਇਆ ਜਾਂਦਾ ਦਿਨ ਇੱਥੇ?
ਵੀਰੇ ਚੌਥ ਲੱਗਦੀ ਆ, ਬਾਕੀ ਆਪਣੇ ਚੇਤ ਦੀ ਚੌਥ ਮਨਾਈ ਜਾਂਦੀ ਆ 6 ਮਹੀਨੇ ਬਾਅਦ, ਉਹ ਸ਼ਹੀਦੀ ਦਿਹਾੜਾ ਹੁੰਦਾ ਜੀ। ਇਹ ਬਾਬਾ ਜੀ ਦਾ ਜਨਮ ਦਿਨ ਆ ਜੀ।
ਕਿੰਨੇ ਦਿਨ ਚੱਲਦਾ ਸਮਾਗਮ?
ਇਹ ਸਰ 2 ਦਿਨ ਤਾਂ ਚੱਲਦਾ ਜੀ। ਕੱਲ੍ਹ ਚੌਂਕੀਆਂ ਸੀਗੀਆਂ, ਅੱਜ ਮੇਲਾ ਮਨਾਇਆ ਜਾ ਰਿਹਾ ਜੀ। ਅੱਜ ਮਿੱਟੀ ਨਿਕਲੀ ਆ ਜੀ ਬਾਹਰ, ਦੇਖਿਆ ਹੋਊਗਾ ਤੁਸੀਂ, ਅੱਜ ਮਿੱਟੀ ਨਿਕਲੀ ਆ ਜੀ।
ਉਸੇ ਤਰ੍ਹਾਂ ਇਹ ਸਥਾਨ ਹੈ ਜਿਵੇਂ ਜੋਗੇ ਰੱਲਿਆ ਚਾਹੇ ਗੋਤ ਨਾਲ
ਹਾਂਜੀ, ਚਾਰ ਪਿੰਡ ਜਿੱਥੇ ਜਿੱਥੇ ਗਏ ਨੇ ਵੀਰੇ, ਉੱਦਾਂ ਉਹਨਾਂ ਪਿੰਡਾਂ ਦੇ ਵਿੱਚ ਇਹ ਤਕਰੀਬਨ ਸਥਾਨ ਹੈਗੇ ਨੇ ਜੀ।
ਚਾਰ ਭਾਈਚਾਰੇ ਨਾਲ ਜਿਹੜੇ ਸੰਬੰਧਿਤ ਲੋਕ ਨੇ ਪੰਜਾਬ ਭਰ।
ਸਰ, ਉਹ ਜੋਗੇ ਰੱਲੇ ਪਹੁੰਚਦੇ ਆ। ਇੱਥੇ ਨੇੜੇ ਨੇੜੇ ਦੀਆਂ ਸੰਗਤਾਂ ਬਹੁਤ ਦੂਰੋਂ ਦੂਰੋਂ, ਜਿੱਥੇ ਤੱਕ ਰਿਸ਼ਤੇਦਾਰੀਆਂ ਨੇ ਲੋਕਾਂ ਦੀਆਂ, ਪਹੁੰਚਦੇ ਆ ਜੀ। ਚਾਹਲ ਗੋਤ ਲਗਭਗ ਹਰ ਕੋਈ ਪਹੁੰਚਦਾ ਜੀ, ਇਕੱਲੇ ਚਾਹਲ ਨਹੀਂ, ਸਾਰੇ ਹੀ ਪਹੁੰਚਦੇ ਆ। ਚਾਹਲਾਂ ਦੇ ਨਾਲ ਨਾਲ ਜੋ ਵੀ ਮਨੋਕਾਮਨਾ ਲੈ ਕੇ ਆਉਂਦਾ ਜੀ। ਹੁਣ ਪ੍ਰਵਾਸੀ ਵੀ ਰਹਿ ਰਹੇ ਨੇ ਸਾਡੇ ਪਿੰਡਾਂ 'ਚ, ਉਹ ਵੀ ਬੜੀ ਸ਼ਰਧਾ ਨਾਲ ਪਹੁੰਚਦੇ ਆ ਜੀ ਇੱਥੇ। ਹਾਂਜੀ, thank you ਜੀ।
ਤਸਵੀਰਾਂ ਤੁਹਾਡੇ ਨਾਲ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਖਾਨਪੁਰ ਤੋਂ ਸਾਂਝੀਆਂ ਕੀਤੀਆਂ। ਬਾਬਾ ਜੋਗੀ ਪੀਰ ਚਾਹਲ ਗੋਤ ਨਾਲ ਜੋ ਸੰਬੰਧਿਤ ਨੇ, ਉਹਨਾਂ ਦੇ ਅਸਥਾਨ ਤੋਂ ਸਾਂਝੀਆਂ ਕੀਤੀਆਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ? ਕੀ ਤੁਸੀਂ ਇਸ ਅਸਥਾਨ ਤੇ ਆਏ ਹੋ? ਕੀ ਤੁਹਾਡੀ ਸ਼ਰਧਾ ਜੁੜੀ ਹੈ ਇਸ ਅਸਥਾਨ ਦੇ ਨਾਲ? ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਅਜਿਹੀਆਂ ਹੋਰ ਵੀਡੀਓ ਪੋਸਟਾਂ ਵੇਖਣ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।